ਦੇਖੋ, ਪੁਲਿਸ ਭਾਜਪਾ ਦੇ ਇਸ਼ਾਰਿਆਂ ਤੇ ਕੰਮ ਕਰਦੀ ਆ। ਪੁਲਿਸ ਨੂੰ ਜੋ ਹੁਕਮ ਕੇਂਦਰ ਸਰਕਾਰ ਦਾ, ਭਾਜਪਾ ਦਾ ਹੋਣਾ, ਔਰ ਆਪਾਂ ਨੂੰ ਪਤਾ ਹੈ ਕਿ ਯੂਟੀ 'ਚ ਜਿਹੜਾ ਆ ਉਹਨਾਂ ਦਾ ਬੋਲਬਾਲਾ ਹੈ, ਉਹਨਾਂ ਨੇ ਚੀਫ ਸੈਕਟਰੀ ਲਗਾਇਆ, ਉਹਨਾਂ ਨੇ ਹੋਮ ਸੈਕਟਰੀ ਲਗਾਇਆ। ਸਾਡੀ ਇਹੀ ਲੜਾਈ ਆ ਕਿ ਸਾਡੀ ਆਪਣੀ ਰਾਜਧਾਨੀ, ਪੰਜਾਬ ਦੀ ਉਹ ਰਾਜਧਾਨੀ ਜਿਹੜੀ ਪਿੰਡਾਂ ਨੂੰ, ਪੰਜਾਬ ਦਿਆਂ ਨੂੰ ਉਜਾੜ ਕੇ ਵਸਾਈ ਗਈ ਸੀ, ਉਸ ਰਾਜਧਾਨੀ 'ਚ ਆਉਣ ਤੋਂ ਜਿਹੜਾ ਆ ਪੰਜਾਬੀਆਂ ਨੂੰ ਰੋਕਿਆ ਜਾ ਰਿਹਾ ਧੱਕੇਸ਼ਾਹੀ। ਇਸ ਤੋਂ ਵੱਧ ਵਿਤਕਰਾ ਸਾਡੇ ਨਾਲ ਕੀ ਹੋ ਸਕਦਾ ਹੈ?
ਕੰਗ ਸਾਹਿਬ, ਸਾਰੇ ਗੇਟ ਬੰਦ ਕਰਤੇ ਗਏ ਨੇ, ਵਜਰ ਟੈਂਕ ਕਰਕੇ ਵੱਡੇ ਵੱਡੇ ਵਾਹਨ ਵੀ ਖੜਾ ਦਿੱਤੇ ਨੇ। ਮੰਨਦੇ ਹੋ ਵੀ ਕਿਤੇ ਨਾ ਕਿਤੇ ਬੱਚੇ ਦੀ ਆਵਾਜ਼ ਜਿਹੜੀ ਹੈ ਉਹ ਦਬਾਈ ਜਾ ਰਹੀ ਹੈ ਇਸ
ਨਹੀਂ ਮੰਨਦੇ ਕੀ, ਹੋਈ ਇਹ ਰਿਹਾ ਹੈ। ਪਿਛਲੇ 1 ਸਾਲ ਤੋਂ ਸੈਨੇਟ ਔਰ ਸਿੰਡੀਕੇਟ ਦੇ ਇਲੈਕਸ਼ਨ ਨਹੀਂ ਹੁੰਦੇ। ਤਾਨਾਸ਼ਾਹੀ ਫਰਮਾਨ 28 ਅਕਤੂਬਰ ਨੂੰ ਲਾਗੂ ਕਰਤਾ ਕਿ ਸੈਨੇਟ ਸਿੰਡੀਕੇਟ ਲਿਮਿਟਿਡ ਖਤਮ, ਪੰਜਾਬ ਦੀ ਨੁਮਾਇੰਦਗੀ ਖਤਮ। ਔਰ ਜਦੋਂ ਇੱਕ ਇੱਕ ਸਟੂਡੈਂਟ ਨੇ, ਪੰਜਾਬ ਦੇ ਇੱਕ ਇੱਕ ਪੰਜਾਬ ਦਰਦੀ ਨੇ ਆਵਾਜ਼ ਉਠਾਈ, ਪੰਜਾਬ ਦੇ ਹਰੇਕ ਉਹ ਦੁਨੀਆ ਭਰ ਦੇ ਜਿਹੜੇ ਲੋਕ ਪੰਜਾਬ ਯੂਨੀਵਰਸਿਟੀ ਨਾਲ ਪਿਆਰ ਕਰਦੇ, ਉਹਨਾਂ ਨੇ ਗੱਲ ਕੀਤੀ ਤੇ ਉਹ ਇਲੀਗਲ ਤੇ ਅਨਕਨਸਟੀਟਿਊਸ਼ਨਲ ਨੋਟੀਫਿਕੇਸ਼ਨ ਤੇ ਰੱਦ ਕਰਤਾ। ਲੇਕਿਨ ਅਸਲੀ ਜਿਹੜਾ ਬੁਨਿਆਦੀ ਸਵਾਲ ਹੈ, ਸੈਨੇਟ ਨੂੰ ਔਰ ਸਿੰਡੀਕੇਟ ਜਿਹੜਾ ਇੱਕ ਲੋਕਤੰਤਰਿਕ ਪ੍ਰਣਾਲੀ ਹੈ ਯੂਨੀਵਰਸਿਟੀ ਨੂੰ ਚਲਾਉਣ ਦੀ, ਉਸ ਸੈਨੇਟ ਔਰ ਸਿੰਡੀਕੇਟ ਦੇ ਇਲੈਕਸ਼ਨ ਦੀ ਡਿਕਲੇਰੇਸ਼ਨ ਹਜੇ ਤੱਕ ਨਹੀਂ।
ਪਰ ਉਹ ਕਹਿੰਦੇ ਕਿ ਮੰਗ ਤਾਂ ਮੰਨ ਲਈ ਹੈ।
कहा जा रहा है कि वाइस प्रेसिडेंट के पास भेजा हुआ है और जल्द से जल्द नोटिफिकेशन आ जाएगा, बावजूद इसके इस तरीके से प्रदर्शन नहीं करना था, थोड़ा इंतजार।
देखिए, 24 2024 नवंबर में सेनेट की टर्म खत्म हो गई। एक साल से किसको
ਕੰਗ ਸਾਹਿਬ,
ਸਾਹਮਣੇ, ਸਾਹਮਣੇ।
रोका इन्होंने? किसको रोका है एक साल से कि सेनेट और सिंडिकेट के इलेक्शन क्यों नहीं करवाए गए? उसके लिए जिम्मेवार कौन है? और तानाशाही तरीके से आप एक नोटिफिकेशन जारी करते हो जो मैं पहले दिन से कह रहा हूं इलीगल है, अनकॉन्स्टिट्यूशनल है और पंजाब के हकों पे डाका है। उस नोटिफिकेशन को तो पंजाबियों के दबाव में रद्द कर दिया, लेकिन जो बुनियादी विषय है, बुनियादी सवाल है, जिस मुद्दे को लेकर student, fellows, teacher, political, social सभी ऑर्गेनाइजेशन प्रोटेस्ट कर रही हैं, वो सेनेट और सिंडिकेट को इलेक्शन कराने का शेड्यूल अभी तक जारी नहीं हुआ। इससे बड़ी तानाशाही क्या हो सकती है? ਦੇਖੋ, ਪੁਲਿਸ ਭਾਜਪਾ ਦੇ ਇਸ਼ਾਰਿਆਂ ਤੇ ਕੰਮ ਕਰਦੀ ਆ। ਪੁਲਿਸ ਨੂੰ ਜੋ ਹੁਕਮ ਕੇਂਦਰ ਸਰਕਾਰ ਦਾ, ਭਾਜਪਾ ਦਾ ਹੋਣਾ, ਔਰ ਆਪਾਂ ਨੂੰ ਪਤਾ ਹੈ ਕਿ ਯੂਟੀ 'ਚ ਜਿਹੜਾ ਆ ਉਹਨਾਂ ਦਾ ਬੋਲਬਾਲਾ ਹੈ, ਉਹਨਾਂ ਨੇ ਚੀਫ ਸੈਕਟਰੀ ਲਗਾਇਆ, ਉਹਨਾਂ ਨੇ ਹੋਮ ਸੈਕਟਰੀ ਲਗਾਇਆ। ਸਾਡੀ ਇਹੀ ਲੜਾਈ ਆ ਕਿ ਸਾਡੀ ਆਪਣੀ ਰਾਜਧਾਨੀ, ਪੰਜਾਬ ਦੀ ਉਹ ਰਾਜਧਾਨੀ ਜਿਹੜੀ ਪਿੰਡਾਂ ਨੂੰ, ਪੰਜਾਬ ਦਿਆਂ ਨੂੰ ਉਜਾੜ ਕੇ ਵਸਾਈ ਗਈ ਸੀ, ਉਸ ਰਾਜਧਾਨੀ 'ਚ ਆਉਣ ਤੋਂ ਜਿਹੜਾ ਆ ਪੰਜਾਬੀਆਂ ਨੂੰ ਰੋਕਿਆ ਜਾ ਰਿਹਾ ਧੱਕੇਸ਼ਾਹੀ। ਇਸ ਤੋਂ ਵੱਧ ਵਿਤਕਰਾ ਸਾਡੇ ਨਾਲ ਕੀ ਹੋ ਸਕਦਾ ਹੈ?
ਕੰਗ ਸਾਹਿਬ, ਸਾਰੇ ਗੇਟ ਬੰਦ ਕਰਤੇ ਗਏ ਨੇ, ਵਜਰ ਟੈਂਕ ਕਰਕੇ ਵੱਡੇ ਵੱਡੇ ਵਾਹਨ ਵੀ ਖੜਾ ਦਿੱਤੇ ਨੇ। ਮੰਨਦੇ ਹੋ ਵੀ ਕਿਤੇ ਨਾ ਕਿਤੇ ਬੱਚੇ ਦੀ ਆਵਾਜ਼ ਜਿਹੜੀ ਹੈ ਉਹ ਦਬਾਈ ਜਾ ਰਹੀ ਹੈ ਇਸ
ਨਹੀਂ ਮੰਨਦੇ ਕੀ, ਹੋਈ ਇਹ ਰਿਹਾ ਹੈ। ਪਿਛਲੇ 1 ਸਾਲ ਤੋਂ ਸੈਨੇਟ ਔਰ ਸਿੰਡੀਕੇਟ ਦੇ ਇਲੈਕਸ਼ਨ ਨਹੀਂ ਹੁੰਦੇ। ਤਾਨਾਸ਼ਾਹੀ ਫਰਮਾਨ 28 ਅਕਤੂਬਰ ਨੂੰ ਲਾਗੂ ਕਰਤਾ ਕਿ ਸੈਨੇਟ ਸਿੰਡੀਕੇਟ ਲਿਮਿਟਿਡ ਖਤਮ, ਪੰਜਾਬ ਦੀ ਨੁਮਾਇੰਦਗੀ ਖਤਮ। ਔਰ ਜਦੋਂ ਇੱਕ ਇੱਕ ਸਟੂਡੈਂਟ ਨੇ, ਪੰਜਾਬ ਦੇ ਇੱਕ ਇੱਕ ਪੰਜਾਬ ਦਰਦੀ ਨੇ ਆਵਾਜ਼ ਉਠਾਈ।
ਪੰਜਾਬ ਦੇ ਹਰੇਕ ਉਹ ਦੁਨੀਆ ਭਰ ਦੇ ਜਿਹੜੇ ਲੋਕ ਪੰਜਾਬ ਯੂਨੀਵਰਸਿਟੀ ਨਾਲ ਪਿਆਰ ਕਰਦੇ, ਉਹਨਾਂ ਨੇ ਗੱਲ ਕੀਤੀ ਤੇ ਉਹ ਇਲੀਗਲ ਤੇ ਅਨਕਨਸਟੀਟਿਊਸ਼ਨਲ ਨੋਟੀਫਿਕੇਸ਼ਨ ਤੇ ਰੱਦ ਕਰਤਾ। ਲੇਕਿਨ ਅਸਲੀ ਜਿਹੜਾ ਬੁਨਿਆਦੀ ਸਵਾਲ ਹੈ, ਸੈਨੇਟ ਨੂੰ ਔਰ ਸਿੰਡੀਕੇਟ, ਜਿਹੜਾ ਇੱਕ ਲੋਕਤੰਤਰਿਕ ਪ੍ਰਣਾਲੀ ਹੈ ਯੂਨੀਵਰਸਿਟੀ ਨੂੰ ਚਲਾਉਣ ਦੀ, ਉਹ ਸੈਨੇਟ ਔਰ ਸਿੰਡੀਕੇਟ ਦੇ ਇਲੈਕਸ਼ਨ ਦੀ ਡਿਕਲੇਰੇਸ਼ਨ ਹਜੇ ਤੱਕ ਨਹੀਂ।
ਪਰ ਉਹ ਕਹਿੰਦੇ ਕਿ ਮੰਗ ਤਾਂ ਮੰਨ ਲਈ ਹੈ।
कहा जा रहा है कि वाइस प्रेसिडेंट के पास भेजा हुआ है और जल्द से जल्द नोटिफिकेशन आ जाएगा, बावजूद इसके इस तरीके से प्रदर्शन नहीं करना था, थोड़ा इंतजार।
देखिए, 2024 नवंबर में सेनेट की टर्म खत्म हो गई। एक साल से किसको
ਕੰਗ ਸਾਹਿਬ ਸਾਹਮਣੇ।
ਸਾਹਮਣੇ ਸਾਹਮਣੇ ਜੀ।
रोका इन्होंने? किसको रोका है एक साल से कि सेनेट और सिंडिकेट के इलेक्शन क्यों नहीं करवाए गए, उसके लिए जिम्मेवार कौन है? और तानाशाही तरीके से आप एक नोटिफिकेशन जारी करते हो जो मैं पहले दिन से कह रहा हूं इलीगल है, अनकॉन्स्टिट्यूशनल है और पंजाब के हकों पे डाका है। उस नोटिफिकेशन को तो पंजाबियों के दबाव में रद्द कर दिया, लेकिन जो बुनियादी विषय है, बुनियादी सवाल है, जिस मुद्दे को लेकर student, fellows, teacher, political, social सभी ऑर्गेनाइजेशन प्रोटेस्ट कर रही हैं, वो सेनेट और सिंडिकेट को इलेक्शन कराने का शेड्यूल अभी तक जारी नहीं हुआ। इससे बड़ी तानाशाही क्या हो सकती है?